ਓਏ ਸੋਨੂ ਓਏ, ਹੁਣ ਤੂੰ ਇੰਨਾ ਮਸ਼ਹੂਰ ਹੋ ਗਿਆ, ਸਰਪੰਚੀ ਲੈ ਲਾ ਪਿੰਡ ਦੀ ਹੁਣ।
ਲਵਾਂਗੇ ਸਰਪੰਚ ਵੀ।
ਆਵਾਂਗੇ ਨਹੀਂ, ਬਸ ਤੂੰ ਲੈ ਲਾ। ਮੈਂ ਤੇਰੀ ਸਪੋਰਟ ਤੇ ਸਾਦਾ ਕਿਰਨਾ ਨੂੰ ਵੋਟਾਂ ਮੰਗਣ ਲਈ। ਹੈਲੋ, ਹਾਂ ਕਿਰਨਾ, ਕਿੰਨੇ ਕੁ ਵਜੇ ਆ ਜਾਏਂਗੀ ਤੂੰ?
ਆ ਜੂਗੀ ਮੈਂ ਨੌ ਦਸ ਵਜੇ।
ਇੰਨਾ ਟਾਈਮ? ਥੋੜਾ ਜਲਦੀ ਆ ਜਾ ਯਾਰ।
ਚੌਲ ਤਰੀ ਵਾਲੇ ਬਣਾ ਕੇ ਰੱਖੋ ਚੰਗਾ।
ਚੌਲ ਤੈਨੂੰ ਖਵਾ ਦਾਂਗੇ ਤਰੀ ਵਾਲੇ। ਦਸ ਵੋਟਾਂ ਕਿਵੇਂ ਮੰਗੇਗੀ ਸੋਨੂ ਲਈ?
ਪਾ ਕੇ ਉਹਨਾਂ ਨੂੰ ਕਾਮਯਾਬ ਬਣਾਉਣਾ ਜੀ।
ਕਹਦੇ ਮੈਂ ਵੀ ਵੋਟਾਂ ਉਧਰ ਹੀ ਪਾਉਣਾ, ਸੋਨੂ ਬਾਈ ਨੂੰ ਆਪਾਂ ਕਾਮਯਾਬ ਬਣਾਉਣਾ।
ਮੈਂ ਵੀ ਵੋਟਾਂ ਉਧਰ ਹੀ ਪਾਉਣੀਆਂ ਤੇ ਆਪਾਂ ਬਾਈ ਨੂੰ ਕਾਮਯਾਬ ਬਣਾਉਣਾ।
ਉਹ ਸੋਨੂ ਨੂੰ ਵੀ ਪੁੱਛ ਲਈ ਆਪਾਂ, ਕੀ ਕੁਛ ਕੰਮ ਕਰਾਏਗਾ ਤੂੰ?
ਪੈਨਸ਼ਨਾਂ ਤੇ ਲਵਾਵਾਂਗੇ ਆਪਾਂ ਆਪਾਂ ਜਿਹੜੇ ਬਜ਼ੁਰਗਾਂ ਨੇ।
ਮਤਲਬ ਸਾਰੇ ਕੰਮ ਕਰਾਏਗਾ? ਵਾਹ ਯਾਰ, ਸੋਨੂ ਤਾਂ ਬਣ ਗਿਆ ਸਰਪੰਚ। ਚੱਲ ਕਰਨਾ ਨੱਚ ਇਸੇ ਖੁਸ਼ੀ 'ਚ। ਉਹ ਕਿਰਨਾ ਲੱਗਦਾ ਤੂੰ।